ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਹੱਦ ਹੋ ਗਈ ਯਾਰਾ ਐਨੀ ਧੱਕੇਸ਼ਾਹੀ ਐਡੇ ਨਾਦਰਸ਼ਾਹੀ ਫਰਮਾਨ ਜਿਹੜੇ ਸਰਕਾਰ ਸੁਣਾ ਰਹੀ ਆ ਜਮੇ ਆਵਾਜ਼ਾਂ ਨੂੰ ਦਬ ਬੰਦ ਕੀਤਾ ਜਾ ਰਿਹਾ ਐ ਤਾਂ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ 'ਚ ਹੋ ਰਿਹਾ ਨਾ ਉਹ ਜਿਵੇਂ ਉੱਥੋਂ ਆਲੇ ইমরান ਖਾਨ ਦੇ ਮਗਰ ਪਏ ਹੋਏ ਆ ਕਿਵੇਂ ਝੂਠੇ ਦੇ ਝੂਠਾ ਮੁਕਦਮਾ ਮੜੀ ਜਾਂਦੇ ਆ ਜੇਲ੍ਹ ਚ ਅੰਦਰ ਬੈਠੇ ਦੀ ਉਹ ਹਾਲਾਤ ਪੰਜਾਬ ਦੇ ਹੋਏ ਪਏ ਆ ਅੱਜ ਸਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਦਾ ਹੁਕਮ ਆਉਂਦਾ ਹੈ ਹਾਈ ਕੋਰਟ ਵੱਲੋਂ ਸਵੇਰੇ 11 ਵਜੇ ਕਿ ਸਖਪਾਲ ਸਿੰਘ ਖਹਿਰਾ ਜਿਹੜਾ ਪਿਛਲੇ ਸਾਢੇ 3 ਮਹੀਨਿਆਂ ਤੋਂ ਬੰਦ ਹੈ ਉਹਨੂੰ ਭਾਈ ਜ਼ਮਾਨਤ ਦਿੱਤੀ ਜਾਂਦੀ ਹੈ ਪਰ ਨਾਲ ਦੀ ਨਾਲ ਸੁਖਪਾਲ ਸਿੰਘ ਖੈਰੇ ਦੇ ਉੱਤੇ 2:10 ਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਹੈ ਕਪੂਰਥਲਾ ਦਾ ਸੁਭਾਨਪੁਰ ਥਾਣਾ ਜਿਹੜਾ ਉੱਥੇ ਮੁਕੱਦਮਾ ਕੀ ਦਰਜ ਕੀਤਾ ਜਾਂਦਾ ਹੈ 195A ਦਾ 195A ਤੋਂ ਭਾਵ ਵੀ ਖੈਰਾ ਜੇ ਬਾਹਰ ਆਊਗਾ ਤਾਂ ਇਹ ਆਪਣੇ ਗਵਾਹਾਂ ਨੂੰ ਡਰਾ ਆਪਮ ਘਾ ਸਕਦਾ ਹੈ ਉਹਨਾਂ ਬਲਕ ਦਿਖਾ ਦੇਵਾ ਕੇ ਖੈਰ ਦੇ ਮੁਕਦਮਾ ਦੇ ਕੇ ਅੱਜ ਨੂੰ ਫੇਰ ਰਿਮਾਨਡ ਤੇ ਲੈ ਲਿਆ ਜਾਂਦਾ ਹੈ ਦੇਖੋ ਇਹ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਦੀ ਵੀ ਤੋਹੀਨ ਹੈ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸੈਸ਼ਨ ਕੋਰਟ ਹੋਵੇ ਉਹ ਕਦੋਂ ਜਵਾਬ ਦਿੰਦੇ ਆ ਜਦੋਂ ਉਹਨਾਂ ਨੂੰ ਪੂਰੀ ਜੱਜਾਂ ਨੂੰ ਇਸ ਗੱਲ ਦੀ ਸੰਸਪਾਈ ਹੁੰਦੀ ਹੈ ਜੱਜ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦਾ ਬਾਹਰ ਜਾ ਕੇ ਕਿਸੇ ਵੀ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਹੈ ਜਿਹੜੀ ਜਾਂਚ ਹੈ ਜਿਹੜਾ ਮੁਕੱਦਮਾ ਟਰਾਈਲ ਚੱਲਣਾ ਗਵਾਹੀਆਂ ਹੋਣੀਆਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਹ ਬੰਦਾ ਕੋਈ ਉਹਦਾ ਦਵਾ ਨਹੀਂ ਪਾਊਗਾ ਧਮਕਾਊਗਾ ਨਹੀਂ ਡਰਾਊਗਾ ਨਹੀਂ ਤਾਂ ਹੀ ਹਾਈ ਕੋਰਟਾਂ ਸੁਪਰੀਮ ਕੋਰਟਾਂ ਸੈਸ਼ਨ ਕੋਰਟਾਂ ਜਮਾਨਤ ਦੰਦੀਆਂ ਨੇ ਪਰ ਮਾਦਾ ਸ਼ੇਰਾਂ ਨੇ ਕਮਾਲ ਕਰੀ ਪਈ ਆ ਯਾਰ ਚੱਕ ਕੇ ਨਾਲ ਦੀ ਨਾਲ ਦੋ ਦਸਤੇ ਦੇ ਕੇ ਪਰਚਾ ਤੇ ਲਾ ਜਾ ਕੇ ਰਿਮਾਰਟ ਤੇ ਦੁਬਾਰਾ ਫਿਰ ਜੇਲ੍ਹ ਚ ਉਨੇ ਯਾਦ ਰੱਖਿਓ ਇਸ ਤੌਜਲਾ ਮਹਾਰਾਜ ਇਹ ਇਨਕਲਾਬੀਆਂ ਦੀ ਸਰਕਾਰ ਆ ਇੰਨੀ ਧੱਕਾਸ਼ਾਹੀ ਯਾਰ ਇਹ ਯਾਦ ਰੱਖਿਓ ਇਹ ਕਿਸੇ ਵੀ ਤਰੀਕੇ ਦੇ ਨਾਲ ਸਰਪਾਲ ਸਿੰਘ ਖੈਰੇ ਵਰਗਿਆਂ ਨੂੰ ਜਾਂ ਹੋਰ ਜਿਹੜੀਆਂ ਆਵਾਜ਼ਾਂ ਪੰਜਾਬ ਲਈ ਬੋਲਦੀਆਂ ਨੇ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਇਹ ਕਿਸੇ ਵੀ ਤਰੀਕੇ ਨਾਲ ਚਾਹੇ ਚਾਜ ਦੇ ਅੰਦਰ ਸਿੱਟਣਗੇ ਲੋਕ ਸਵਾਦ ਤੋਂ ਪਹਿਲਾਂ ਚਾਜ ਦੇ ਅੰਦਰ ਆ ਉਹ ਨਿਕਲ ਨਹੀਂ ਦੇਣੇ ਤੇ ਯਾਦ ਰੱਖਿਓ ਦੂਜੇ ਪਾਸੇ ਆਪ ਜੀ ਕਾ ਮਾਰਦੇ ਆ ਇਹ ਈੜੀ ਦੇ ਤੀਜੀ ਵਾਰੀ ਸਾਮਣ ਹੋ ਗਏ ਕੇਦਰੀਵਾਲ ਨੂੰ ਦਸ ਦਿਨ ਆ ਕੇ ਪੰਜਾਬ ਆ ਗਿਆ ਲੁਕਿਆ ਰਿਹਾ ਕਹੇ ਜੀ ਮੈਂ ਤਾਂ ਇੱਥੇ ਆ ਕੇ ਪਾਸ਼ਨਾ ਕਰ ਰਿਹਾ ਜੀ ਮੈਂ ਤਾਂ ਮੈਡੀਟੇਸ਼ਨ ਕਰ ਰਿਹਾ ਜੀ ਮੈਂ ਜੋਗਾ ਕਰ ਰਿਹਾ ਜੀ ਉਹ ਇੱਕ ਈੜੀ ਤੋਂ ਬਚੰਦਾ ਢੰਗ ਤਰੀਕਾ ਸੀ ਦੁਬਾਰਾ ਫੇਰ ਈੜੀ ਦੇ ਸਾਮਣ ਆਏ ਹੁਣ ਤੀਜੀ ਵਾਰੀ ਫੇਰ ਸਾਮਣ ਆਇਆ ਕਹਿੰਦਾ ਮੈਂ ਪੇਸ਼ ਨਹੀਂ ਹੋਊਂਗਾ ਆਪ ਇਹ ਕਹਿੰਦੇ ਐ ਮੋਦੀ ਧੱਕਾ ਕਰਦਾ ਮੋਦੀ ਆਪਣੀਆਂ ਏਜੰਸੀਆਂ ਨੂੰ ਈਡੀ ਹੋਵੇ, ਸੀਬੀਆਈ ਹੋਵੇ, ਉਹਨਾਂ ਨੂੰ ਸਾਡੇ ਤੋਂ ਸਾਡੇ ਦੇ ਖਿਲਾਫ ਵਰਤ ਰਿਹਾ ਹੈ। ਸਾਡੇ ਦੇ ਪਰਚੇ ਕਰਾ ਰਿਹਾ ਹੈ। ਸਮਝੇ ਸੱਟਣ ਦੀ ਤਿਆਰੀ ਹੋ ਰਹੀ ਹੈ ਤੇ ਤੁਸੀਂ ਕੀ ਕਰ ਰਹੇ ਹੋ? ਅਖੌਤੀ ਡਰਾਮੇ ਬਾਜੋ। ਉਹ ਝੂਠੇ ਯਾਲੀ ਇਨਕਲਾਬੀਓ। ਉਹ ਇੰਨਾ ਧੱਕਾ, ਇੰਨਾ ਜ਼ੁਲਮ। ਤੁਸੀਂ ਇਸ ਤਰੀਕੇ ਨਾਲ ਇਹ ਲੋਕਤੰਤਰ ਯਾਰ। ਜਮੇ ਬੰਦੇਆਂ, ਤੁਸੀਂ ਜਮੇ ਖਤਮ ਕਰ। ਕਿਹੜਾ ਅਧਿਕਾਰ ਹੈ ਇੱਥੇ ਬੰਦੇ ਨੂੰ? ਕਿੱਥੇ ਰਹਿ ਗਈ ਮਨੁੱਖੀ ਅਧਿਕਾਰਾਂ ਦੀ ਗੱਲ? ਤੇ ਕਿੱਥੇ ਆ ਭਾਈ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਹੜੇ ਮਨੁੱਖੀ ਅਧਿਕਾਰਾਂ ਦਾ ਰੋਪਾਉਣ ਵਾਲੇ ਲੋਕ ਆ ਆ ਜਮੀ ਚੋਪਾ ਜਾਂ ਆ ਜਮੀ ਜੱਗੋਂ ਤੇਰ ਵੀ ਹੋ ਰਹੀ ਆ ਬੰਦਿਆਂ ਨਾਲ ਯਾਰ ਨਾ ਉਹ ਕੋਈ ਪਾਰਟੀ ਬੋਲ ਰਹੀ ਐ ਉਹ ਨਾ ਕਾਂਗਰਸੀ ਬੋਲ ਰਹੇ ਆ ਉਹ ਅੰਦਰ ਖਾਤੇ ਮਿਲੇ ਹੋਇਆ ਰਾਜਪਟੇਂਦਰ ਦੇ ਭਵੰਤ ਨਾਲ ਵੀ ਕੋਈ ਗੱਲ ਨਹੀਂ ਠੋਕੀ ਰੱਖ ਅੰਦਰ ਕੋਈ ਪਰਵਾਹ ਨਹੀਂ ਨਾ ਆਉਣ ਦੇ ਵੋਟਾਂ ਤੋਂ ਪਹਿਲਾਂ ਡੱਬ ਦੇ ਅੰਦਰ ਹੋਰ ਆ ਇੱਕ ਪਰਚਾ ਹੋਰ ਦੇ ਦੇ ਜਦੋਂ ਉਹ ਜਮਾਨ ਤੂੰ ਇੱਕ ਹੋਰ ਦੇ ਦੇਣਗੇ ਉਹ ਦੋ ਜੋ ਜਮਾਨ ਤੂੰ ਦੋ ਹੋਰ ਦੇ ਦੇਣਗੇ ਆਹੀ ਕੰਮ ਚੱਲਣਾ ਐ ਸੋ ਪੰਜਾਬ ਦੇ ਲੋਕੋ ਉਹ ਲੋਕੋ ਪੰਜਾਬ ਦੇਓ ਅੱਜ ਉਹ ਵਿਚਾਰਾ ਕਲਵੰਸ ਸਿੰਘ ਰਾਉਕੇ ਵਾਲਾ ਉਹਦੇ ਚਾਚੇਕ ਤਾਏ ਦੀ ਮੌਤ ਹੋਈ ਉਹਨੂੰ ਹਾਈ ਕੋਰਟ ਨੇ ਸ਼ੇਦ ਨਾਲੀ ਪੈਰੋਲ ਦਿੱਤੀ ਛੁੱਟੀ ਦਿੱਤੀ ਵੀ ਜਾ ਆਪਣੇ ਘਰੇ ਆਪਣੇ ਪਰਿਵਾਰ ਦੇ ਦੁੱਖ ਆਪਣਾ ਆਪਣੇ ਪਰਿਵਾਰ ਦਾ ਦੁੱਖ ਮਟਾ ਜਾ ਕੇ ਉਹ ਉਹਨੂੰ ਲਿਆ ਕੇ ਸੀਈ ਮੋਗੇ ਰੱਖ ਲਿਆ ਉਹਨੂੰ ਲਿਆ ਕੇ ਕਲਵਾਨ ਸਿੰਘ ਰਾਉਕਾ ਜਿਹੜਾ ਡਿਬਰੂਗੜ ਬੰਸੀ ਜੇਲ੍ਹ ਦੇ ਵਿੱਚ ਉਹਨੂੰ ਛੇਦਣਾ ਦੀ ਪੈਰੋਲ ਮਿਤੀ ਹੈ ਹਾਈ ਕੋਰਟ ਨੇ ਉਹ ਉਹਦੇ ਘਰੇ ਜਾਣ ਦਾ ਖਤਰੂਤੀ ਉਹ ਐਪਲੀਕੇਸ਼ਨ ਜਾ ਕੇ ਆਪਣੇ ਪਰਿਵਾਰ ਚ ਬੈਠ ਪਾਈ ਦੁੱਖ ਮਡਾ ਥੋੜੇ ਘਰੇ ਮੌਤ ਹੋਈ ਹੈ ਉਹ ਚੱਕ ਕੇ ਸੀਆਈ ਬੰਦ ਹੈ ਉਹਦਾ ਫਿਰ ਇੱਕ ਜੇਲ੍ਹ ਚੋਂ ਕੱਢਿਆ ਤੇ ਦੂਜੀ ਜੇਲ੍ਹ ਚ ਬੰਦ ਕਰ ਲਿਆ ਆ ਸਰਦਾਰ ਸਿੰਘ ਜੀ ਸਿੰਘ ਮਾਨ ਮਿਲਣਗੇ ਲੋਕ ਸਭਾ ਮੈਂਬਰ ਹੈ ਕਿਹਨੇ ਮਿਲ ਨਹੀਂ ਦਿੱਤਾ ਇੱਕ ਲੋਕ ਸਭਾ ਮੈਂਬਰ ਨੂੰ ਮਿਲਣ ਤੱਕ ਨਹੀਂ ਦਿੱਤਾ ਸੀ ਇਸਟਾਫ ਮੋਗੇ ਦੇ ਵਿੱਚ ਆ ਖੁਸ਼ ਹੋ ਰਿਹਾ ਏ ਛੇਰ ਅੱਜ ਅਮਰਤਪਾਲ ਦੇ ਵਿਚਾਰੇ ਬਿਰਧ ਬਜ਼ੁਰਗ ਮਾਤਾ ਤੇ ਪਿਓ ਉਹ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਵਿੱਚੇ ਪੰਜਾਬ ਪੁਲਿਸ ਸੀ ਵਿੱਚੇ ਦਿੱਲੀ ਪੁਲਿਸ ਸੀਗੀ ਉੱਥੇ ਗ੍ਰਿਫਤਾਰ ਕਰ ਲੈ ਘੇਰ ਲੇ ਇੱਕ ਸਾਥੀ ਨਾਲ ਹੋਰ ਉਹਨਾਂ ਦਾ ਫੜ ਲਿਆ ਤੇ ਉਹ ਵਿਚੇ ਫੜ ਲੇ ਉਹ ਛੱਡੇ ਆ ਪਤਾ ਨਹੀਂ ਹਲੇ ਗ੍ਰਿਫਤਾਰੀ ਪਾ ਕੇ ਜੇਲ੍ਹ ਭੇਜਣਗੇ ਇਹ ਪੰਜਾਬ ਦੇ ਲੋਕੋ ਇਹ ਇਹ ਮੈਂ ਸਮਝਦਾ ਇਹ ਸੋਡੇ ਇਹ ਸੋਡਾ ਭਾਈ ਜਿਹੜਾ ਤੁਸੀਂ ਚੁੱਪ ਕਰੇ ਬੈਠੇ ਹੋ ਨਾ ਸੱਪ ਸੰਘਿਆ ਸਾਡੇ ਲੋਕਾਂ ਨੂੰ ਯਾਰ ਐਡਾ ਧੱਕਾ ਐ ਐਡਾ ਜਨਮ ਯਾਰ ਕਿੱਥੇ ਐ ਕਾਨੂੰਨ ਯਾਰ ਕਿੱਥੇ ਅਦਾਲਤਾਂ ਕੋਈ ਸੁਣਵਾਈ ਨਹੀਂ ਬੰਦੇ ਦੀ ਕਮਾਲ ਹੋ ਗਈ ਆ ਜਿਹਨੂੰ ਜੀ ਕਰਦਾ ਮਰਦੀ ਚੱਕ ਕੇ ਉਹ ਠੋਕ ਦੇ ਯਾਰ ਐਸ ਕੰਮ ਨੂੰ ਚੁਣਿਆ ਸੀ ਹਸਤੌ ਜਿਹੜਾ ਆ ਮਹਾਰਾਜ ਐਸ ਕੰਮ ਨੂੰ ਚੁਣਿਆ ਸੀ ਉਹ ਵਾ ਕੇ ਜਾ ਕੇ ਪੈਗਾ ਵਸਾਕਾਪਟਨਮ ਕਹਿੰਦਾ ਮੈਂ ਪਾਸ਼ਨਾ ਕਰਨ ਗਿਆ ਜੀ ਪਤਾ ਨਹੀਂ ਕਿਹੜੀ ਪਾਸ਼ਨਾ ਕਰਦਾ ਹੈ ਉਦੋਂ ਵੇ ਲੋਕ ਸਭਾ ਦੇ ਜਾਣਾ ਪਤਾ ਨਹੀਂ ਕਿਹੜੇ ਸੂਬੇ ਮੱਧ ਪ੍ਰਦੇਸ਼ ਪਰ ਨਹੀਂ ਆਪਣੇ ਜਾਣਾ ਇਹਨੇ ਲੈ ਕੇ ਜਜ਼ਾਦ ਦੇ ਵਿੱਚ ਪੰਜਾਬ ਦੇ ਖਰਚੇ ਦੇ ਲੈ ਕੇ ਜਹਾਜ਼ ਲੈ ਕੇ ਦੀਵਾਲ ਨੂੰ ਉਹ ਬਚਾਉਂਦਾ ਫਿਰਦਾ ਹੈ ਕਦੇ ਪਾਸ਼ਨਾ ਕਰਨ ਉਹ ਇੱਥੇ ਆ ਜਾਂਦਾ ਹੈ ਕਦੇ ਵਿਸਾਖਾ ਪੜਨ ਉਹਨੂੰ ਲੈ ਕੇ ਜਾਂਦਾ 2500 ਕਰੋੜ ਰੁਪਇਆ 2500 ਕਰੋੜ ਰੁਪਇਆ ਚੜ੍ਹਦੇ ਸਾਲ ਹੀ ਕਰਜਾ ਹੋਰ ਚੱਕ ਲੈ ਆਕਵਾਰ ਖਰੀਦ ਲਿਆ ਆ ਥਰਮ ਪਲਾਂਟ ਜਾ ਕਵਾਰ ਖਰੀਦਨ ਖਾਤਰ 2500 ਕਰੋੜ ਰੁਪਇਆ ਹੋਰ ਪੰਜਾਬਗਰ ਦੇ ਸਿਰ ਮੜਦਾ ਫੋਪਰਾਵੋ ਅਪੀਲ ਆ ਸਾਨੂੰ ਪੰਜਾਬ ਦੇ ਲੋਕੋ ਬਹੁਤ ਥੋੜੇ ਬੱਚੇ ਆ ਬਹੁਤ ਥੋੜੇ ਬੱਚੇ ਆ ਜਿਹੜੇ ਅੱਜ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਆ ਸਾਰਿਆਂ ਨੂੰ ਇੱਕ ਕਰਕੇ ਜਿਆਦਾ ਮਰਵਾ ਰਹੇ ਆ ਜਾਂ ਜੇਲਾ ਸੈਂਟ ਰਹੇ ਆ ਅੱਜ ਸਵੇਰ ਦੀ ਗੱਲ ਆਪਣੇ ਸਾਹਮਣੇ ਆ ਰਹੀ ਹੈ ਮੀਡੀਆ ਦੇ ਰਾਹੀਂ ਕਿੰਨੇ ਕ ਬੰਦੇ ਅੱਜ ਜਿਹੜੇ ਖੇਰ ਦੇ ਹੱਕ 'ਚ ਖੜ ਗਏ ਕਿੰਨੇ ਕ ਬੰਦੇ ਆ ਭਾਈ ਕਲਵੰਸੀ ਰੌਟੇ ਦੇ ਹੱਕ 'ਚ ਖੜ ਗਏ ਆਪਾਂ ਹੱਥੋਂ ਗੀਰ ਕੱਲੀਆਂ ਗੱਲਾਂ ਕਰਨ ਆਲੇ ਆ ਕੱਲਾ ਅਸੀਂ ਫੇਸਬੁਕਾਂ ਦੇ ਉੱਤੇ ਪੋਸਟਾਂ ਪਾਉਣੇ ਅਜਨ ਬਾਅਦ ਬਸ ਈਗ ਉੱਤੇ ਖਤਮ ਹੈ ਗੱਲ ਅਗਲੀ ਇੱਕ ਹੋਰ ਅਪੀਲ ਕਰਦਾ ਪੰਜਾਬੀਓ ਅਸੀਂ ਇਹ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ 14 ਤਰੀਕ ਤੋਂ ਮਾਗੀ ਵਾਲੇ ਦੇ ਸ਼ੁਰੂਆਤ ਕਰਨੀ ਹੈ ਦਰਦਮਾ ਸਾਧੋ ਤਲਵੰਡੀ ਸਾਹਿਬ ਉੱਤੇ ਤੁਰਨਾ ਸੀ ਸਾਨੂੰ ਵੀ ਕਰ ਸੁਹਾਰੀਆਂ ਵੀ ਸਾਡੀ ਯਾਤਰਾ ਕਿਸੇ ਵੀ ਤਰੀਕੇ ਨਾਲ ਤੁਰਨ ਨਹੀਂ ਦੇਣਾ ਚਾਹੁੰਦੇ ਸਰਕਾਰ ਉਹ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਕਾਰਵਾਈ ਕੋਈ ਨਾ ਕੋਈ ਘਟਨਾ ਸਾਡੇ ਨਾਲ ਵੀ ਕਰਨਾ ਚਾਹੁੰਦੀ ਹੈ 14 ਤਰੀਕ ਮਾਘੀ ਵਾਲੇ ਦਿਨ ਦਮਦਮਾ ਸਾਹ ਤੋਂ ਤੁਰਨਾ ਹੈ ਪੰਜਾਬ ਦੇ ਲੋਕਾਂ ਜਾਵਾਂਗੇ ਪੂਰੇ ਪੰਜਾਬ ਜਾਵਾਂਗੇ ਜੋ ਪੰਜਾਬ ਦੇ ਮਸਲੇ ਨੇ ਜੋ ਪੰਜਾਬ ਦੇ ਮੁੱਦੇ ਨੇ ਇਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਸਨਮੁਖ ਹੋਵਾਂਗੇ ਪੰਜਾਬ ਦੇ ਲੋਕਾਂ ਦਾ ਦੁੱਖ ਸੁੱਖ ਸਾਂਝੇ ਕਰਾਂਗੇ ਪੰਜਾਬ ਦੇ ਲੋਕਾਂ ਦਾ ਰਾਇ ਕਰਾਂਗੇ ਕਿ ਦੱਸੋ ਅਸੀਂ ਪੰਜਾਬ ਨੂੰ ਇਹ ਜੰਗਾਂ ਚੋਂ ਕਿਵੇਂ ਕੱਢ ਸਕਦੇ ਆ ਕਿਵੇਂ ਬਚਾਇਆ ਜਾ ਸਕਦਾ ਪੰਜਾਬ ਦੇ ਪਾਣੀ ਪੰਜਾਬ ਦੀ ਬੋਲੀ ਪੰਜਾਬ ਦੀ ਜਵਾਨੀ ਮਰ ਰਹੀ ਚੱਟੇ ਨਾਲ ਇਹਨਾਂ ਨੂੰ ਪ੍ਰਵਾਹ ਇਹ ਪਾਸ਼ਨਾ ਕਰਦੇ ਫਿਰਦੇ ਆ ਮਹਾਰਾਸ਼ਟਰ ਔਜ ਵਾਲੇ ਲੈ ਕੇ ਹੈਲੀਕਾਪਟਰ ਜਹਾਜ਼ਾਂ ਦੇ ਚੜਾ ਕੇ ਗੇਜਰੀਵਾਲ ਨੂੰ ਇੱਥੇ ਪੰਜਾਬ ਦੀ ਜਵਾਨੀ ਚੱਟੇ ਨਾਲ ਰੋਜ਼ ਮਰਦੀ ਹੈ ਪਰ ਪੰਜਾਬ ਦੇ ਲੋਕੋ ਹੁਣ ਛੋੜੇ ਹੱਥੇ ਫੈਸਲਾ ਹੈ ਤੁਸੀਂ ਕਿੱਧਰ ਖੜਨਾ ਹੈ ਇਹਨਾਂ ਬੱਚੜਾ ਨਾ ਖੜਨਾ ਹੈ ਭਵੰਤਸਿਆ ਸਤੋਜ ਵਾਲਿਆ ਮਹਾਰਾਜ ਸਾਹਿਬ ਇਹ ਦੇਣੀਆਂ ਆਉਂਦੀਆਂ ਇਹ ਇੰਨਾ ਧੱਕਾ ਚੰਗਾ ਨਹੀਂ ਹੁੰਦਾ ਅੱਤ ਤੇ ਖੁਦਾ ਦਾ ਵੈਰ ਹੈ ਤੇਰੇ ਅਸਲ ਨੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਪਾਵਰ ਦਾ ਤਾਕਤ ਦਾ ਅੰਨਾ ਹੋ ਗਿਆ ਤੂੰ ਇਹਨੇ ਤਾਕਤ ਦੇ ਵਿੱਚ ਪਾਵਰ ਦੇ ਵਿੱਚ ਆ ਕੇ ਤੈਨੂੰ ਦਿਖਦੇ ਨਹੀਂ ਕੁਝ ਨਹੀਂ ਤੈਨੂੰ ਲੱਗਦਾ ਹੈ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ ਮੈਨੂੰ ਕਿਹੜਾ ਲਾ ਸਕਦਾ ਪਰ ਕਿੱਛੇ ਕੇ 25 ਸਾਲ ਰਾਜ ਕਰਨ ਵਾਲੇ ਕਿੱਛੇ ਕੇ ਬਾਦਲ ਜਿੰਨਾ ਬੰਨਾ ਪੱਤਾ ਨਹੀਂ ਛੇਲਦਾ ਅੱਜ ਲੋਕਾਂ ਨੇ ਖitab ਕੀਤਾ ਉਹਨਾਂ ਨੂੰ ਕਿੱਛੇ ਖੜੇ ਆ ਉਹ ਇਹ ਦੇਣੀਆਂ ਆਉਂਦੀਆਂ ਰੱਬ ਦੇ ਘਰ ਦੇਰਾਂ ਢੇਰਨੀ ਸਮਾਂ ਲੱਗ ਜਾਂਦਾ ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਾਰਾ ਕੁਝ ਤਬਾਹ ਹੋ ਜਾਂਦਾ ਉਦੀ ਬਾਜ ਨਹੀਂ ਉਦੀ ਲਾਠੀ ਦੀ ਕਹਿੰਦੇ ਆਉਂਦੀ ਪਰ ਇਹ ਦੁਨੀਆ ਦੇ ਸਾਹਮਣੇ ਸਭ ਨੰਗਾ ਹੋ ਜਾਂਦਾ ਇਹ ਚੰਗੀਆਂ ਨਹੀਂ ਹੈਗੀਆਂ ਗੱਲਾਂ ਜੋ ਤੂੰ ਕਰ ਰਿਹਾ ਜੋ ਪੰਜਾਬ ਦੀ ਜਵਾਨੀ ਦਾ ਘਾਹ ਤੁਸੀਂ ਕਰ ਰਹੇ ਏਡਾ ਧੱਕਾਸ਼ਾਈ ਕਰ ਰਿਹਾ ਅਦਾਲਤਾਂ ਦੇ ਜਿਹੜੇ ਫੈਸਲੇ ਉਹ ਵੀ ਉਲਟਾ ਰਹੇ ਉਹ ਵੀ ਨਹੀਂ ਮੰਨ ਰਹੇ ਸਭ ਪੰਜਾਬ ਦੇ ਲੋਕੋ ਥੱਲੇ ਆ ਗੱਲਾਂ ਇੱਕ ਤਾਂ ਅੰਗਰੇਜ਼ੀ ਦੇ ਨਾਲ ਲਿਖਿਆ ਕਰੋ ਪੰਜਾਬੀ ਵਿੱਚ ਕਰਦੇ ਹੋ ਟਿੱਪਣੀ ਮੇਰਾ ਵੀਰ ਆ ਗੁੱਡ ਜੌਬ ਰਾਈਟ ਨਾਈਸਲ ਇਹ ਨਾ ਲਿਖਿਆ ਕਰੋ ਸਲੂਟ ਜੇ ਬੈਰ ਖੜਨਾ ਦਾ ਬਾਈ ਨਾਲ ਖੜੋ ਸੱਦਾ ਦੇ ਰਿਆਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ 14 ਤਰੀਕ ਨੂੰ ਮੱਕੀ ਵਾਲੇ ਦਿਨ ਦੰਦਮਾ ਸਾਹਿਬ ਤਲਵੰਡੀ ਸਾਹਿਬ ਤੱਕ ਤੋਂ ਤੁਰਨਾ ਸੀ ਸ਼ੁਰੂਆਤ ਕਰਨੀ ਹੈ ਯਾਤਰਾ ਦੀ ਸਾਰੇ ਪੰਜਾਬ ਨੂੰ ਸੱਦਾ ਹੈ ਕਿ ਵੱਧ ਤੋਂ ਵੱਧ 14 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਦੰਦਮਾ ਸਾਹਿਬ ਪਹੁੰਚੋ ਸਾਰੇ ਪੰਜਾਬ 'ਚ ਚਾਹੇ ਸਾਨੂੰ ਸਾਲ ਲੱਗੇ 2 ਸਾਲ ਲੱਗਣ ਚਾਰ ਲੱਗਣ ਪੰਜ ਲੱਗਣ ਪੰਜਾਬ ਦੇ ਹਰਕ ਪਿੰਡ ਚਾਵਾਂਗੇ ਹਰਕ ਬੰਦੇ ਕੋਲੇ ਜਾਵਾਂਗੇ ਹਰ ਬੰਦੇ ਨਾਲ ਬੈਠ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ ਜਿੱਥੋਂ ਤੁਰਾਂਗੇ ਦੰਦਵਾ ਸਾਹਿਬ ਤੋਂ ਤੁਰ ਕੇ ਜਿੰਨੇ ਪਿੰਡ ਰੋਜ਼ ਕੱਢੇਗੇ ਕੱਢਾਂਗੇ ਜਿੱਥੇ ਰਾਤ ਪੈ ਜਾਏ ਜਰੂ ਉੱਥੇ ਰੁਕ ਜਾ ਕਰਾਂਗੇ ਅਗਲੀ ਸਵੇਰ ਫਿਰ ਤੁਰਿਆ ਕਰਾਂਗੇ ਜਿੰਨੇ ਪਿੰਡ ਨਿਕਲਣਗੇ ਫਿਰ ਕੱਢੇ ਜਿੱਥੇ ਰਾਤ ਪਈ ਉਥੇ ਉਸੇ ਪਿੰਡ ਦੀ ਸਾਡਾ ਠਹਿਰ ਹੋਇਆ ਕਰੂਗੀ ਉਸੇ ਪਿੰਡੀ ਰੁਕਿਆ ਕਰਾਂਗੇ ਇਹ ਤੁਹਾਨੂੰ ਦੱਸ ਦਾਂਗੇ ਨਾਲ ਦੀ ਨਾਲ ਦੱਸਦੇ ਰਵਾਂਗੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਆਹ ਦਿਨਾਂ ਦੇ ਵਿੱਚ ਆਹ ਦਿਨਾਂ ਸੀ ਆਹ ਪਿੰਡ ਜਾਵਾਂਗੇ ਆਹ ਦਿਨਾਂ ਸੀ ਆਹ ਪਿੰਡ ਜਾਵਾਂਗੇ ਸਰਕਾਰ ਕੇ ਪੀਲਾ ਤੁਹਾਨੂੰ ਸੱਦਾ ਹੁਣੀ ਮਾਰਤੀ ਹਾਕ ਕਿ ਆਜੋ 14 ਤਰੀਕ ਨੂੰ ਤੁਰਾਂਗੇ ਤੇ ਹੋ ਸਕਦਾ ਉਹਦੋਂ ਪਹਿਲਾਂ ਸਰਕਾਰ ਇਹ ਕੋਈ ਕੋਈ ਨਾ ਕੋਈ ਚਾਰ ਚੱਲੇ ਕੋਈ ਨਾ ਕੋਈ ਇਹ ਇਹ ਜਾ ਹੱਤਕੰਡਾ ਪਨਾਉਣ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਇਹ ਯਾਤਰਾ ਸਾਡੀ ਬਸ ਐਸੀ ਪੀਤਰੀਕ ਦਾ ਲਾਣ ਮੈਂ ਦੱਸਿਆ ਤੁਹਾਨੂੰ ਕੀਤਾ ਸੀਗਾ ਸੱਜਣਾਂ ਦੇ ਦਿਹਾੜੇ ਕਰਕੇ ਅਸੀਂ ਰੋਗੇ ਸਿਰਫ ਸੱਜਣਾਂ ਦੇ ਦਿਹਾੜੇ ਆਗੇ ਸੀਗੇ ਵਿੱਚ ਉਹਦਾ ਕਰਕੇ ਇੱਕ ਤਰੀਕ ਤੋਂ ਸ਼ੁਰੂ ਕਰਨ ਦੀ ਗੱਲ ਫਿਰ ਤਿਆਰੀ ਵੈਰੀ ਕਰਦਿਆਂ ਨੂੰ ਸਮਾਂ ਲੱਗ ਗਿਆ ਤਾਂ ਭਾਈ 14 ਤਰੀਕ ਅਸੀਂ ਹੁਣ ਮਿੱਥੀ ਆ ਮਾਗੀ ਵਾਲਾ ਦਿਨ ਅਸੀਂ ਤੁਹਾਨੂੰ ਅਪੀਲ ਕਰਦੇ ਆ ਜੇ ਚਾਹੋਨੇ ਆ ਤਾਂ ਆ ਜਾਓ ਉਥੋਂ ਦਰਦਵਾਂ ਸਾਹਿਬ ਤੋਂ ਕਰਕੇ ਅਰਦਾਸਾਂ ਕਰਾਂਗੇ ਪੰਜਾਬ ਦੇ ਲਈ ਕਿ ਪੰਜਾਬ ਦੀ ਇੱਕ ਨਵਾਂ ਸੂਰਜ ਚੜ੍ਹਨ ਦੀ ਉਮੀਦ ਹਦੇ ਵੀ ਹੈਗੀ ਆ ਕਢਾਵਾਂਗੇ ਸੂਰਜ ਲੈ ਕੇ ਆਵਾਂਗੇ ਉਹ ਰੌਸ਼ਨੀ ਪੰਜਾਬ ਦੇ ਅੰਦਰ ਐਡੀ ਸ਼ੇਦੀ ਪੰਜਾਬ ਨੂੰ ਕੁਝ ਨਹੀਂ ਹੋਣ ਦੇ ਜਿਹੜਾ ਇੱਕ ਜਾਉਨੇ ਆ ਤੇ ਪੰਜਾਬ ਦੇ ਲੋਕੋ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਦਿਨ ਰਾਤ ਪੰਜਾਬ ਲਈ ਆ ਜਿੰਦਗੀ ਮੌਤ ਪੰਜਾਬ ਲਈ ਆ ਪਰ ਥੋੜਾ ਸਾਥ ਦੀ ਲੋੜ ਆ ਬਾਈ ਸਾਥ द्या ਕਰੋ ਖੜ ਜਾ ਕਰੋ ਮੇਰਾ ਵੀਰੋ ਹੁਣ ਉਹ ਉਹਦੋਂ ਨਾ ਹੋਵੇ ਕਿ ਅਸੀਂ ਇਕੱਲਿਆਂ ਟਿੱਪਣੀਆਂ 'ਤੇ ਰਹਿ ਜਗੇ ਤੇ ਉੱਦੇ ਕੋ ਉੱਥੇ ਪਹੁੰਚੇ ਨਾ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਉੱਥੇ ਤੁਰਨਾ ਹੈ ਪਰ ਨਾਲ ਦੀ ਨਾਲ ਸਾਧਨ ਆਪਣੇ ਕੋਲੇ ਇੰਨੀ ਭਾਵੇਂ ਪੂੰਜੀ ਵੀ ਨਹੀਂ ਹੈਗੀ ਸਾਧਨ ਥੋੜੇ ਹੋਣਗੇ ਉਹਨੇ ਸਾਧਨਾਂ ਦੇ ਹਿਜਾਇਆ ਕਰਾਂਗੇ ਜਿਹੜੇ ਪਿੰਡ ਚ ਤੁਹਾਡੇ ਨਾਲ ਆਲਿਆ ਕਰਨਗੇ ਨੌਜਵਾਨ ਜਾਂ ਕੋਈ ਲੋਕ ਜਾਂ ਸੰਗਤ ਉੱਥੋਂ ਭਾਈ ਅਸੀਂ ਨਾਲ ਉਹ ਵੀ ਅੱਗੇ ਦਰਪਿਆ ਕਰਨਗੇ ਸਾਰੀਆਂ ਵਿਚਾਰਾਂ ਕਰਨੀਆਂ ਨੇ ਜੋ ਮੁੱਦੇ ਨੇ ਜੋ ਸਮੱਸਿਆਵਾਂ ਨੇ ਪੰਜਾਬ ਦੀਆਂ ਉਹਨਾਂ ਦਾ ਹੱਲ ਕੀ ਹੈ ਇਹ ਹੱਲ ਆਪਾਂ ਸਿਰ ਜੋੜ ਕੇ ਕੱਢਣਾ ਹੈ ਪੰਜਾਬ ਦੇ ਲੋਕਾਂ ਦਾ ਵਿਚਾਰ ਵਟਾਂਦਰਾ ਕਰਕੇ ਸੰਵਾਦ ਰਚਾ ਕੇ ਹੱਲ ਕੱਢਣਾ ਪੰਜਾਬ ਦਾ ਉਹਦੇ ਲਈ ਤੁਰਾਂਗੇ ਭਰਾਵੋ 14 ਤਰੀਕ ਦਿਨ ਮੰਗੀ ਵਾਲੇ ਆਜੋ ਮੇਰਾ ਵੀਰ ਤੇ ਆ ਆਵਾਜ਼ ਬੁਲੰਦ ਕਰੋ ਬੇਤੁਰਾਂ ਦੇ ਖਿਲਾਫ ਆ ਜਿਹੜਾ ਬੁੱਕੜ ਬਣ ਗਿਆ ਨਵਾਂ ਉੱਚੜ ਤਿਆਰ ਹੋ ਗਿਆ ਭਵੰਸਿਓ ਜਿਹੜਾ ਸ਼ਰਮ ਤਾਂ ਕਾ ਕਰ ਰਿਹਾ ਲੋਕਾਂ ਦੇ ਨਾਲ ਯਾਰ ਪਰ ਹੱਦ ਹੋ ਗਈ ਸਾਡੀ ਪਤਾ ਨਹੀਂ ਕਿੱਥੇ ਸੁੱਤੇ ਪਏ ਆ ਇਹ ਇਹ ਵਾਰੀ ਸਭ ਦੀ ਆਉਣੀ ਹੈ ਬਾਰੀ ਸਭ ਦੀ ਆਉਣੀ ਹੈ ਮੇਰੀ ਗੱਲ ਯਾਦ ਰੱਖਿਓ ਜੇ ਤੁਹਾਨੂੰ ਲੱਗਦਾ ਅੱਜ ਫਲਾਣਾ ਜੇ ਸਿਰਦਾ ਅੱਜ ਫਲਾਣੇ ਨਾਲ ਧੱਕਾ ਕਰ ਲਿਆ ਅੱਜ ਫਲਾਣੇ ਦੇ ਪਰਚਾ ਦੇਤਾ ਅੱਜ ਫਲਾਣਾ ਮਰਵਾਤਾ ਤੁਹਾਨੂੰ ਲੱਗਦਾ ਵੀ ਤੁਸੀਂ ਬਚੋਗੇ ਸੁਣ ਲਈ ਬੋਰਨ ਵਾਲਾ ਰਹਿ ਕੌਣ ਜਾਊ ਫਿਰ ਲੋਕ ਡਰ ਕੇ ਖੁੱਡਾਂ 'ਚ ਵੜ ਜਾਣਗੇ ਘਣਾ 'ਚ ਵੜ ਜਾਣਗੇ ਫਿਰ ਆਪਣੀ ਮਨਮਰਜ਼ੀ ਕਰਨਗੇ ਆਪਣੇ ਚੰਮ ਦੀਆਂ ਚਲਾਉਣਗੇ ਇਹੀ ਤਾਂ ਚਾਹੁੰਦੇ ਐ ਵੀ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਆਵਾਜ਼ਾਂ ਪੰਜਾਬ ਦੇ ਹੱਕ 'ਚ ਬੋਲਦੀਆਂ ਨੇ ਦੁਨੀਆਵਾਜਾਂ ਪੰਜਾਬ ਦੀ ਬਲੰਦ ਹੁੰਦੀਆਂ ਨੇ ਇਹਨਾਂ ਨੂੰ ਜਗਾਉਂਦੀਆਂ ਨੇ ਲੋਕਾਂ ਨੂੰ ਉਹ ਸਾਰੀਆਂ ਆਵਾਜ਼ਾਂ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਬੰਦ ਕਰ ਦਿੱਤੀਆਂ ਜਾਂ ਇਸ ਸਰਕਾਰੀ ਸਕੀਮ ਦੇ ਤਰੀਕੀ ਹੋਈ ਹੈ ਤੇ ਮੈਂ ਫਿਰ ਕਹਿੰਦਾ ਮੈਨੂੰ ਪੂਰੀ ਸ਼ੱਕ ਨਹੀਂ ਮੈਨੂੰ ਪੂਰੀ ਗੱਲ ਇਹ ਕਿੰਨਾ ਸੋ ਪੱਕੀ ਤੌਰ ਤੇ ਹੈ ਵੀ ਲੱਖਾਂ ਸਿਆ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੁਕਾਦਮੇ ਦੇ ਵਿੱਚ ਤੈਨੂੰ ਫਸਾ ਕੇ ਲੁਝਾ ਕੇ ਇਹ ਅੰਦਰ ਸਿੱਟ ਸਕਦੇ ਆ ਇਹ ਤਿਆਰੀਆਂ ਕਰ ਰਹੇ ਆ ਪਰ ਫੈਸਲਾ ਹੁਣ ਪੰਜਾਬ ਦੇ ਲੋਕੋ ਤੁਹਾਡੇ ਸਿਰ ਤੇ ਸੜਦਾ ਫੇਲਾ ਤੁਸੀਂ ਕਰਨਾ ਹੈ ਨਾਲ ਖੜਨਾ ਹੈ ਕਿ ਇਕੱਲਾ ਆਪਾਂ ਟਿੱਪਣੀਆਂ ਦੇ ਦੇ ਫੇਸਬੁਕਾਂ ਦੇ ਆਪਣੀ ਭੜਾਸ ਕੱਢ ਕੇ ਹਟ ਜਾਣਾ ਫਿਰ ਇਥੇ ਖਤਮ ਹੋ ਕਹਾਣੀ ਸਮਝੋ ਫਿਰ ਬਾਹਲੇ ਬੰਦੇ ਰਹਿ ਨਹੀਂਗੇ ਭਰਾਓ ਆਜਾ ਆਪਾਂ ਆਪਾਂ ਨੂੰ ਸਾਰਿਆਂ ਬੰਦਿਆਂ ਨੂੰ ਆਪਾਂ ਨੂੰ ਸੁਖਪਾਲ ਸਿੰਘ ਖੇਰੇ ਦੇ ਨਾਲ ਵੀ ਖੜਨਾ ਚਾਹੀਦਾ ਹੈ ਉਹਦੇ ਹੱਕ ਦੇ ਬੱਚੇ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਚਾਹੇ ਸੋਸ਼ਲ ਮੀਡੀਆ ਤੇ ਪਾਓ ਕਿਵੇਂ ਵੀ ਪਾਓ ਪਰ ਉਹਦੇ ਆਵਾਜ਼ ਉਹਦੇ ਹੱਕ ਚਾ ਸਾਨੂੰ ਬੋਲਣਾ ਚਾਹੀਦਾ ਬਹੁਤ ਧੜਕ ਬੰਦਾ ਹਮੇਸ਼ਾ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਬੋਲਿਆ ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ ਯੂਪੀਏ ਲਾਏ ਐ ਐਨਐਸਏ ਲਾਏ ਹੋਰ ਜੋ ਕੁਝ ਹੋਇਆ ਪੰਜਾਬ ਦੇ ਨਾਲ ਹਮੇਸ਼ਾ ਬੰਦਾ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਆਪਣੀ ਪਾਰਟੀ ਦੀਆਂ ਜੜੀਆਂ ਹਦਤਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਪੰਜਾਬ ਨਾਲ ਖੜਾ ਆ ਸਾਡਾ ਪੰਜਾਬੀ ਉਹ ਫਰਜ਼ ਬਣਦਾ ਉਸ ਇਨਸਾਨ ਨਾਲ ਖੜ ਕੇ ਜਾਂ ਟੱਕਾ ਹੋ ਰਿਹਾ ਜਾਂ ਜਮਾਂ ਟੱਕਾ ਹੋ ਰਿਹਾ ਪਹਿਲਾ ਝੂਠੇ ਪਾਰਟੀ ਦੇ ਅੰਦਰ ਸਾਇਆ ਗਿਆ ਆ ਸਾੜੇ ਤਿੰਨ ਮਹੀਨੇ ਤੋਂ ਅੰਦਰ ਆ ਆ ਚੱਕ ਕੇ ਇੱਕ ਮੁਕਦਮਾ ਹੋਰ ਦੇ ਕੇ ਅੰਦਰ ਫਿਰ ਸਕਦਾ ਚਾਹੇ ਇਹ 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 ਡਿਕਟੇਟਰ ਜਿਹੜੇ ਬਣੇ ਹੋਏ ਨੇ ਤਾਨਾਸ਼ਾ ਬਣੇ ਹੋਏ ਨੇ ਹਿਟਲਰ ਬਣੇ ਹੋਏ ਨੇ ਜਿਹੜੇ ਬੰਦੇ ਕਹਿੰਨ ਉਹ ਪਰ ਡੈਮੋਕ੍ਰੇਸੀ ਕਹਿੰਦੇ ਨੇ ਲੋਕਤੰਤਰ ਕਹਿੰਦੇ ਨੇ ਯਾਰ ਸੋ ਆਜੋ ਬਾਈ 14 ਨੂੰ ਦੇਖਦੇ ਆਂ ਫਿਰ ਮੈਦਾਨ 'ਚ ਕਿੰਨੇ ਖੰਧਤਰਦੇ ਆ 14 ਤਰੀਕ ਮਾਘੀ ਦਾ ਦਿਨ ਤੰਦਵਾ ਸਾਥੂ ਕਰਕੇ ਅਰਦਾਸਾ ਅਰਦਾਸ ਓਟ ਆਸਰਾ ਲੈ ਕੇ ਸੱਚੇ ਪਾਤਸ਼ਾਹ ਵੇਖੂ ਦਾ ਉਸ ਦਿਨ ਤੋਂ ਬਰ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੇ ਸਮੱਸਿਆਵਾਂ ਕੀ ਨੇ ਸਾਨੂੰ ਕਿਹੜੇ ਕਿਹੜੇ ਮੁੱਦੇ ਨੇ ਤੇ ਹੱਲ ਕੀ ਹੈ ਇਹ ਬੈਠ ਕੇ ਵਿਚਾਰਾ ਕਰਕੇ ਲੋਕਾਂ